ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਰਾਮਪੁਰਾ ਵਿਖੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਅੱਜ ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਉੱਥੇ ਹੀ ਦੂਜੇ ਪਾਸੇ ਆਮ ਪਬਲਿਕ ਲੰਮੇ ਸਮੇਂ ਤੋਂ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੈ। ਅਜਿਹਾ ਹੀ ਇੱਕ ਦ੍ਰਿਸ਼ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਦੇ ਸਹੁਰਾ ਪਿੰਡ ਰਾਮਪੁਰਾ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਕਿ ਥੋੜ੍ਹਾ ਜਿਹਾ ਮੀਂਹ ਪੈਣ ਤੋਂ ਬਾਅਦ ਸਰਕਾਰੀ ਸਕੂਲ ਦੇ ਸਾਹਮਣੇ ਖੜ੍ਹਾ ਗੰਦਾ ਪਾਣੀ ਟੋਭੇ ਦਾ ਰੂਪ ਧਾਰਨ ਕਰ ਲੈਂਦਾ ਹੈ, ਜਦੋਂ ਕਿ ਆਮ ਰਾਹਗੀਰਾਂ ਨੂੰ ਲੰਘਣ ਲਈ ਭਾਰੀ ਮੁਸ਼ਕਲ ਹੁੰਦੀ ਹੈ। ਉੱਥੇ ਹੀ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਨੂੰ ਬਹੁਤ ਹੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਬੱਚੇ ਇਸ ਗੰਦੇ ਪਾਣੀ ਵਿੱਚ ਡਿੱਗ ਕੇ ਆਪਣੀ ਵਰਦੀ ਵੀ ਖਰਾਬ ਕਰ ਲੈਂਦੇ ਹਨ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਨੂੰ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਦੀ ਮੰਗ ਕੀਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਪੰਚਾਇਤ ਸਾਡੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਪੰਚ ਸਾਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਮਹਾਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪ੍ਰਿਤਪਾਲ ਕੌਰ।
ਕਿੰਨਾ ਕੁ ਔਖਾ ਲੱਗਦਾ ਸਕੂਲ ਜਾਂਦੇ ਹੋ?
ਬਹੁਤ ਜ਼ਿਆਦਾ ਔਖਾ ਹੁੰਦਾ। ਸਾਡੇ ਬੈਗ ਵੀ ਬਾਹਲੇ ਜ਼ਿਆਦਾ ਭਾਰੀ ਹੁੰਦੇ ਨੇ ਤੇ ਜਦੋਂ ਬੈਗ ਪਾ ਕੇ ਆਉਂਦੇ ਆ ਤਾਂ ਇੱਥੇ ਨਾਲੀਆਂ 'ਚ ਗਿਰ ਜਾਂਦੇ ਆਂਗੇ। ਉੱਤੋਂ ਮੀਂਹ ਵੀ ਪਿਆ ਹੁੰਦਾ ਤੇ ਚਿੱਕੜ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਇੱਥੇ।
ਜਦੋਂ ਸਰਕਾਰ ਬਣਨੀ ਸੀ, ਮੰਮੀ ਡੈਡੀ ਨੂੰ ਕੀ ਕਿਹਾ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ?
ਸਾਰਿਆਂ ਨੇ ਆਮ ਆਦਮੀ ਨੂੰ ਹੀ ਪਾਈਆਂ ਸੀ। ਸਾਨੂੰ ਇੰਨਾ ਟਰਸਟ ਸੀ ਉਹਨਾਂ ਤੇ ਵੀ ਜਿੰਨਾ ਕਹਿ ਦਿਓ, ਪਰ ਜਦੋਂ ਦੇਖਿਆ ਕੁਝ ਨਹੀਂ ਹੋਇਆ ਇੱਥੇ। ਮਾੜੀ ਜਿਹੀ ਮਿੱਟੀ ਦੀ ਭਰਤ ਪਵਾ ਕੇ ਇੱਥੇ ਭਰਾਂਗੇ ਮਿੱਟੀ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਔਖਾ ਹੋਇਆ ਪਿਆ ਸਾਨੂੰ।
ਕੀ ਕਹਿਣਾ ਚਾਹੁੰਦੇ ਹੋ ਭਗਵੰਤ ਸਿੰਘ ਮਾਨ ਨੂੰ?
ਇਹੀ ਕਹਿੰਦੀ ਆ ਵੀ ਹਨਾ ਵੀ ਸੜਕ ਪਵਾ ਦਿਓ ਸਾਰੀ, ਬਸ ਇਹੀ ਨਹੀਂ, ਸਾਰੇ ਪਿੰਡ ਦੀ ਉਹ ਪਵਾ ਦੇਣ, ਸਾਰੀਆਂ ਟੁੱਟੀਆਂ ਹੀ ਪਈਆਂ ਨੇ।
ਬਣਨੇ ਦੀ ਮੰਮੀ ਡੈਡੀ ਨੂੰ ਕੀ ਕਿਹਾ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ?
ਸਾਰਿਆਂ ਨੇ ਆਮ ਆਦਮੀ ਨੂੰ ਹੀ ਪਾਈਆਂ ਸੀ। ਸਾਨੂੰ ਇੰਨਾ ਟਰਸਟ ਸੀ ਉਹਨਾਂ ਤੇ ਵੀ ਜਿੰਨਾ ਕਹਿ ਦਿਓ, ਪਰ ਜਦੋਂ ਦੇਖਿਆ ਕੁਝ ਨਹੀਂ ਹੋਇਆ ਇੱਥੇ। ਮਾੜੀ ਜਿਹੀ ਮਿੱਟੀ ਦੀ ਭਰਤ ਪਵਾ ਕੇ ਇੱਥੇ ਭਰਾਂਗੇ ਮਿੱਟੀ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਔਖਾ ਹੋਇਆ ਪਿਆ ਸਾਨੂੰ।
ਕੀ ਕਹਿਣਾ ਚਾਹੁੰਦੇ ਹੋ ਭਗਵੰਤ ਸਿੰਘ ਮਾਨ ਨੂੰ?
ਇਹੀ ਕਹਿੰਦੀ ਆ ਵੀ ਹਨਾ ਵੀ ਸੜਕ ਪਵਾ ਦਿਓ ਸਾਰੀ, ਬਸ ਇਹੀ ਨਹੀਂ, ਸਾਰੇ ਪਿੰਡ ਦੀ ਉਹ ਪਵਾ ਦੇਣ, ਸਾਰੀਆਂ ਟੁੱਟੀਆਂ ਹੀ ਪਈਆਂ ਨੇ।
ਫਿਰਦੇ ਨੇ ਜੀ, ਵਿਹਲੇ ਫਿਰਦੇ ਨੇ, ਵਿਹਲੇ ਫਿਰਦੇ ਨੇ, ਨਾ ਕੋਈ ਕੰਮ ਧੰਦਾ ਜੀ। ਹੁਣ ਸਾਡੇ ਬੱਚਿਆਂ ਨੂੰ ਕੁਛ ਤਾਂ ਹੁਣ ਪੜ੍ਹਾ ਕੇ ਅਸੀਂ, ਹੁਣ ਅਸੀਂ ਤਾਂ ਐਂ ਕਹਿ ਰਹੇ ਜੀ ਵੀ ਸਾਡੇ ਬੱਚੇ ਵੀ ਨਿਆਣੇ ਨੇ, ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਵੀ ਸਹੂਲਤ ਮਿਲੇ ਜੀ ਕੋਈ।
ਬੱਚਿਆਂ ਦਾ ਵੀ। ਬਾਕੀ ਜੀ ਸਾਨੂੰ ਕੋਈ ਪਲਾਟ ਨਹੀਂ, ਕੁਛ ਨਹੀਂ ਸਾਡੇ ਲਈ।
ਚਲੋ ਬਸ ਆਪਾਂ ਅੱਜ। ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਕੌਰ ਆ ਜੀ ਮੇਰਾ।
ਗਗਨਦੀਪ ਕੌਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਸਾਡੇ ਬੱਚੇ ਰੋਜ਼ ਸਕੂਲ ਪੜ੍ਹਨ ਜਾਂਦੇ ਨੇ ਜੀ, ਇਹਨਾਂ ਦਾ ਰਸਤਾ ਸਾਫ਼ ਹੋਣਾ ਚਾਹੀਦਾ, ਠੀਕ ਹੈ ਜੀ। ਬਾਕੀ ਸਾਨੂੰ ਪਾਣੀ ਦਾ ਸਾਧਨ ਚਾਹੀਦਾ ਜੀ।
ਆਹ ਕਿੰਨਾ ਕੁ ਔਖਾ ਹੈ ਜਵਾਕਾਂ ਨੂੰ?
ਬਹੁਤ ਔਖਾ ਜੀ, ਮੀਂਹ ਕਣੀ ਦੇ ਵਿੱਚ ਤਾਂ ਬੱਚੇ ਜਮੀ ਨੀ ਲੰਘ ਸਕਦੇ ਜੀ, ਗੈਰ ਹਾਜ਼ਰ ਰਹਿੰਦੇ ਨੇ ਜੀ ਸਾਡੇ ਬੱਚੇ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਜੀ ਪਾਣੀ ਦੀ। ਬਾਕੀ ਸਾਡੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਨੌਜਵਾਨ ਪੜ੍ਹੇ ਲਿਖੇ ਨੇ, ਪਲੱਸ 2 ਕਰ ਗਏ ਜੀ, ਚਾਹੇ ਉਹ ਕੋਰਸ ਕਰ ਗਏ, ਬੇਰੁਜ਼ਗਾਰ ਫਿਰਦੇ ਨੇ ਜੀ, ਉਹਨਾਂ ਦਾ ਵੀ ਹੱਲ ਕਰੋ ਕੋਈ।
ਉਹਦੇ ਸਰਕਾਰ ਨੇ 42,000 ਨੌਕਰੀਆਂ ਦਿੱਤੀਆਂ।
ਕੁਛ ਸਾਡੇ ਪਿੰਡ ਦੇ ਬੱਚੇ ਨੂੰ ਕਿਸੇ ਨੂੰ ਨੌਕਰੀ ਮਿਲੀ ਨਹੀਂ ਹੈਗੀ ਜੀ ਸਰਕਾਰ, ਨਾ ਕੋਈ ਕੰਮ ਧੰਦਾ ਜੀ। ਹੁਣ ਸਾਡੇ ਬੱਚਿਆਂ ਨੂੰ ਕੁਛ ਤਾਂ ਹੁਣ ਪੜ੍ਹਾ ਕੇ ਅਸੀਂ, ਹੁਣ ਅਸੀਂ ਤਾਂ ਐਂ ਕਹਿ ਰਹੇ ਜੀ ਵੀ ਸਾਡੇ ਬੱਚੇ ਵੀ ਨਿਆਣੇ ਨੇ, ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਵੀ ਸਹੂਲਤ ਮਿਲੇ ਜੀ ਕੋਈ ਬੱਚਿਆਂ ਦਾ ਵੀ। ਬਾਕੀ ਜੀ ਸਾਨੂੰ ਕੋਈ ਪਲਾਟ ਨਹੀਂ, ਕੁਛ ਨਹੀਂ ਸਾਡੇ ਲਈ।
ਚਲੋ ਬਸ ਆਪਾਂ ਅੱਜ। ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਕੌਰ ਆ ਜੀ ਮੇਰਾ।
ਗਗਨਦੀਪ ਕੌਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਸਾਡੇ ਬੱਚੇ ਰੋਜ਼ ਸਕੂਲ ਪੜ੍ਹਨ ਜਾਂਦੇ ਨੇ ਜੀ, ਇਹਨਾਂ ਦਾ ਰਸਤਾ ਸਾਫ਼ ਹੋਣਾ ਚਾਹੀਦਾ, ਠੀਕ ਹੈ ਜੀ। ਬਾਕੀ ਸਾਨੂੰ ਪਾਣੀ ਦਾ ਸਾਧਨ ਚਾਹੀਦਾ ਜੀ।
ਆਹ ਕਿੰਨਾ ਕੁ ਔਖਾ ਹੈ ਜਵਾਕਾਂ ਨੂੰ?
ਬਹੁਤ ਔਖਾ ਜੀ, ਮੀਂਹ ਕਣੀ ਦੇ ਵਿੱਚ ਤਾਂ ਬੱਚੇ ਜਮੀ ਨੀ ਲੰਘ ਸਕਦੇ ਜੀ, ਗੈਰ ਹਾਜ਼ਰ ਰਹਿੰਦੇ ਨੇ ਜੀ ਸਾਡੇ ਬੱਚੇ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਜੀ ਪਾਣੀ ਦੀ। ਬਾਕੀ ਸਾਡੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਨੌਜਵਾਨ ਪੜ੍ਹੇ ਲਿਖੇ ਨੇ, ਪਲੱਸ 2 ਕਰ ਗਏ ਜੀ, ਚਾਹੇ ਉਹ ਕੋਰਸ ਕਰ ਗਏ, ਬੇਰੁਜ਼ਗਾਰ ਫਿਰਦੇ ਨੇ ਜੀ, ਉਹਨਾਂ ਦਾ ਵੀ ਹੱਲ ਕਰੋ ਕੋਈ।
ਉਹਦੇ ਸਰਕਾਰ ਨੇ 42,000 ਨੌਕਰੀਆਂ ਦਿੱਤੀਆਂ।
ਕੁਛ ਸਾਡੇ ਪਿੰਡ ਦੇ ਬੱਚੇ ਨੂੰ ਕਿਸੇ ਨੂੰ ਨੌਕਰੀ ਮਿਲੀ ਨਹੀਂ ਹੈਗੀ ਜੀ ਸਰਕਾਰੀ ਕੋਈ।
ਹਾਂਜੀ, ਕੀ ਨਾਮ ਆ?
ਨਾਂ ਤਰਸੇਮ ਸਿੰਘ ਜੀ।
ਤਰਸੇਮ ਸਿੰਘ।
ਪਿੰਡ ਰਾਮਪੁਰਾ ਜੀ।
ਹਾਂਜੀ।
ਅਸੀਂ ਬਹੁਤ ਦੁਖੀ ਹਾਂ ਜੀ ਇਹਨਾਂ ਤੋਂ, ਇਹ ਸਰਕਾਰ ਤੋਂ, ਇਹ ਸਰਕਾਰ ਤੋਂ ਜੀ।
ਸਰਕਾਰ ਤੋਂ ਕਾਹਤੋਂ ਦੁਖੀ?
ਦੁਖੀ ਅਸੀਂ ਆ, ਸਾਡੇ ਦੇਖੋ ਜੀ, ਇੱਧਰ ਮਾਰੋ ਕੈਮਰਾ ਮਾੜਾ ਜੀ।
ਉਹ ਮਾਰਤਾ ਤਾਂ।
ਹਾਂ, ਮਾਰਦਾ ਕੈਮਰਾ, ਪਰ ਅਸੀਂ ਦੁਖੀ ਬਹੁਤ ਇਹਨਾਂ ਤੋਂ। ਸਾਡਾ ਕੰਮ ਨੂੰ ਕੁਛ ਨਹੀਂ ਬਣਦਾ ਸਾਡਾ ਉਰੇ। ਅਸੀਂ ਚਿੱਠੀਆਂ ਕੱਢ ਕੱਢ ਕੇ ਵੀ, ਊਂ ਵੀ ਜਾ ਜਾ ਕੇ ਅਸੀਂ ਜ਼ੋਰ ਲਾ ਲਿਆ, ਸਾਡਾ ਕੁਛ ਨਹੀਂ ਹੋਣਾ।
ਹੱਥ ਤੇ ਕੀ ਫੜਿਆ?
ਇਹਦੀ ਜੀ ਸਕੂਲ ਵੱਲੋਂ ਜੀ ਇਹ।
ਹਾਂ, ਸਕੂਲ ਦਾ ਨੋਟਿਸ ਹੈ ਇਹ?
ਹਾਂ ਜੀ, ਹਾਂ, ਨੋਟਿਸ ਆਈ। ਸਾਡੇ ਯਾਰ ਵੀ ਬੱਚੇ ਨੇ ਸਾਡੇ ਪੜ੍ਹਦੇ ਨੇ ਗਰੀਬਾਂ ਦੇ। ਇੱਥੇ ਹੋਰ ਨਹੀਂ ਬੱਚਿਆਂ ਦਾ, ਗਰੀਬਾਂ ਦਾ ਇਹੀ ਹੈ। ਸਾਡੇ ਬੱਚੇ ਗਰੀਬਾਂ ਦੇ ਪੜ੍ਹਦੇ ਨੇ ਜਿਹੜੇ, ਇਹਨਾਂ ਨੂੰ ਪੱਖੇ ਨਹੀਂ ਮਿਲਦੇ ਉਰੇ। ਇਹੀ ਕੱਟ ਨਹੀਂ ਬਿੱਲ ਹੋਣਾ।
ਤੇ ਆਹ ਚਲਾ ਜਿਹੜਾ, ਇਹਦੇ ਬਾਰੇ ਕੀ ਕਹਿਣਾ ਹੈ?
ਚਲੇ ਬਾਰੇ ਤਾਂ ਅਸੀਂ ਕਹਿੰਦੇ ਆ ਜੀ, ਅਸੀਂ ਤਾਂ ਐਂ ਕਹਿੰਦੇ ਚਲੇ ਬਾਰੇ ਜੇ ਹੋਰ ਬਣ ਜੇ, ਅਸੀਂ ਇਹਨੂੰ ਵੋਟਾਂ ਗਾਹਾਂ ਵਾਸਤੇ ਵਧੀਆ ਪਾਈਏ ਇਹਨੂੰ, ਇਹ ਬਰਾਜ ਨੂੰ, ਜਿਹਨੇ ਅਸੀਂ ਮੁੜ ਕੇ ਸੜਕ ਭੁੱਲ ਗਈ ਸਾਡੀ ਇਹ ਮੁੜ।
ਸਿੰਦਰ ਆ ਜੀ ਮੇਰਾ ਨਾਂ ਤਾਂ।
ਸਿੰਦਰ ਕੌਰ ਜੀ, ਕਿੰਨਾ ਕੁ ਵਿਕਾਸ ਹੋਇਆ ਪਿੰਡ ਦਾ?
ਵਿਕਾਸ ਕੀ ਆ, ਜਵਾਕ ਡਿੱਗ ਜਾਂਦੇ ਨੇ ਜੀ। ਮੇਰਾ ਮੁੰਡਾ ਤਾਂ ਬੱਜੋ ਬੱਤਾ, ਉਹ ਡਿੱਗ ਜਾਂਦਾ ਸਕੂਲ ਜਾਂਦਾ।
ਅੱਛਾ।
ਦੋ ਤਿੰਨ ਵਾਰੀ ਡਿੱਗ ਪਿਆ ਉਹ ਇੱਥੇ ਚਲੇ ਚ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਅਸੀਂ ਇਹੀ ਕਰਦੇ ਆਂ, ਇਹਦੀ ਸੜਕ ਦੀ ਕਰਦੇ ਆਂ।
ਇਹ ਸੜਕ ਉੱਚੀ ਬਣਨੀ ਚਾਹੀਦੀ ਹੈ।
ਹਾਂ, ਉਹ ਤਾਂ ਬਰਾਜ ਚ ਆਉਂਦੀ ਤੀ ਉਹ ਕਰ ਕਰ ਵੋਟਾਂ ਵੱਲ ਲੈਣ। ਹੁਣ ਸਾਨੂੰ ਮਿਲਦੀ ਵੀ ਨਹੀਂ ਆ ਕੇ।
ਮੁੜ ਕੇ ਉਹਨਾਂ ਨੇ ਸ਼ਕਲ ਨਹੀਂ ਦਿਖਾਈ ਕਦੇ?
ਨਾ, ਸ਼ਕਲ ਦਿਖਾਈ ਨਹੀਂ। ਉਹ ਤਾਂ ਕਹਿੰਦੀ ਮੇਰਾ ਨਿੱਕਾ ਜਿਹਾ ਜਵਾਕ ਰੋਂਦਾ। ਹੁਣ ਨਿੱਕਾ ਜਿਹਾ ਕਿੱਧਰ ਹੁਣ ਛੱਡ ਕੇ ਆਵੇ ਨਿੱਕੇ ਜਿਹੇ ਜਵਾਕ ਨੂੰ?
ਹੁਣ ਕਾਹਤੋਂ ਨਹੀਂ ਆਉਂਦੀ ਉਹ ਸਾਨੂੰ?
ਕੀ ਨਾਮ ਆ?
ਗੁਰਧਿਆਨ ਸਿੰਘ ਬਾਈ ਜੀ।
ਗੁਰਧਿਆਨ, ਕੀ ਲੱਗਦਾ ਕਾਹਤੋਂ ਲੋਕ ਇਕੱਠੇ ਹੋਏ ਨੇ, ਜਵਾਕ ਲਈ ਖੜੇ ਤੁਸੀਂ?
ਇਹ ਵੀਰ ਜੀ, ਜਿਹੜਾ ਸਕੂਲ ਦੇ ਵਿੱਚ ਬੱਚਿਆਂ ਨੇ ਪੜਨ ਵਾਸਤੇ ਡੇਲੀ ਜਾਣਾ ਹੁੰਦਾ ਹੈ ਤੇ ਡੇਲੀ ਫੇਸ ਬੱਚੇ ਘੱਟੋ ਘੱਟ 10 ਬੱਚੇ ਤਾਂ ਇੱਥੋਂ ਲਿਬੜ ਕੇ ਮੁੜ ਜਾਂਦੇ ਹਨ ਕਿ ਕਿਉਂ ਵਰਦੀਆਂ ਲਿਬੜ ਜਾਂਦੀਆਂ ਨੇ, ਚਲੇ ਦੇ ਵਿੱਚ ਕੋਈ ਡਿੱਗ ਗਿਆ, ਕੋਈ ਵਾਹਨ ਲੰਘਦਾ ਤਾਂ ਉਹਦੀ ਸਿੱਟੇ ਪਾ ਗਿਆ। ਘੱਟੋ ਘੱਟ 10 ਬੱਚਿਆਂ ਦੀ ਗੈਰ ਹਾਜ਼ਰੀ ਹੁੰਦੀ ਆ ਸਕੂਲ ਦੇ ਵਿੱਚ। ਮਾਨ ਸਰਕਾਰ ਨੇ ਪੂਰਾ ਜ਼ੋਰ ਲਾ ਰੱਖਿਆ ਵੀ ਅਸੀਂ ਸਿੱਖਿਆ ਤੇ ਪੂਰਾ ਜ਼ੋਰ ਲਾਇਆ ਹੋਇਆ ਹੈ, ਪਰ ਅਸੀਂ ਸਾਡੇ ਪਿੰਡ ਭਗਵੰਤ ਮਾਨ ਦੀ ਭੈਣ ਦਾ ਪਿੰਡ ਇਹ ਗੱਲ ਕਹਿ ਰਿਹਾ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ ਤੇ ਸਰਕਾਰੀ ਸਕੂਲ ਦੇ ਵਿੱਚ ਸਾਡੇ ਗਰੀਬ ਜਨਤਾ ਦੇ ਬੱਚੇ ਪੜ੍ਹਦੇ ਹਨ ਤੇ ਅੱਜ ਤੁਸੀਂ ਦੇਖ ਲਓ, ਇੱਥੇ ਧਰਨੇ ਦੇ ਵਿੱਚ ਇੱਕ ਵੀ ਕੋਈ ਜ਼ਿਮੀਂਦਾਰ ਸਾਡੇ ਵਿੱਚ ਹਾਜ਼ਰ ਨਹੀਂ ਹੈਗਾ, ਜਦ ਕਿ ਗਰੀਬ ਜਨਤਾ ਆਪਦੀ ਆਵਾਜ਼ ਪਹਿਲਾਂ ਟੈਂਕੀ ਬਾਰੇ ਵੀ ਉਠਾਈ ਆ ਗਈ ਤੇ ਪਿੰਡ ਦੇ ਕੰਮਾਂ ਵਾਸਤੇ ਅਸੀਂ ਭਰਾਜ ਨੂੰ ਮਿਲੇ ਵੀ ਆਂਗੇ ਤੇ ਭਗਵੰਤ ਮਾਨ ਦੀ ਭੈਣ ਵੀ।
ਭਰਾ ਨੇ?
ਬਸ ਸਾਨੂੰ ਕਹਿੰਦੇ ਨਹੀਂ ਸਾਡਾ ਕੰਮ ਹੋ ਜਾਊਗਾ ਜੀ, ਹੋ ਜਾਊਗਾ। 3 ਸਾਲ ਹੋ ਗਏ, ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ।